ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ।
ਕੱਢਦੇ ਆ।
ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਕਰਾਂਗੇ ਜੀ ਕਵਰ।
ਹਾਂ, ਤੂੰ ਤਾਂ ਇੱਧਰ।
ਇੱਕ ਤੁਹਾਨੂੰ ਦਿਖਾਵਾਂ ਤੋਕੜ ਗੱਬਣ, ਦੁੱਧ ਵੀ ਚੰਗਾ ਤੇ ਚੰਗੇ ਕੱਦ ਕਾਠ ਦੀ, ਚੰਗੀ ਬਰੀਡ ਦੀ ਅੱਜ ਤੁਹਾਨੂੰ ਮੱਝ ਕਵਰ ਕਰਕੇ ਦੇਵਾਂ। ਪਹੁੰਚਿਆ ਬਾਈ ਰਾਜ ਕੋਲੇ, ਗੱਲਬਾਤ ਸਾਰੀ ਕਰਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਰਾਜ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬੂਟੇ, ਹੋਰ ਠੀਕ ਠਾਕ? ਵਧੀਆ ਵੀਰੇ ਵਧੀਆ, ਚੜ੍ਹਦੀ ਕਲਾ ਬੂਟੇ।
ਤੇ ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਨੰਬਰ ਅਠਾਨਵੇਂ ਸੱਤ ਤਿੰਨ ਤਿੰਨ ਸੰਤਾਲੀ ਜ਼ੀਰੋ ਇੱਕ ਛੇ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ, ਨੇੜੇ ਪੱਖੋ ਕੈਂਚੀਆਂ ਦੇ ਭਦੌੜ ਰਹਿ ਜਾਂਦਾ, ਪੰਜ ਪੰਜ ਕਿਲੋਮੀਟਰ ਤੇ ਦੋਨੇ ਪਿੰਡ ਹੀ।
ਹੂੰ ਹੂੰ ਓਕੇ ਜੀ।
ਬਾਜਾਖਾਨਾ ਰੋਡ ਤੇ ਆਪਣਾ ਪਿੰਡ ਹੈ ਤੇ ਨਹਿਰ ਵਾਲੇ ਅੱਡੇ ਤੋਂ ਸਿੱਧਾ ਰਾਜ ਦਾ ਘਰ ਪੁੱਛ ਕੇ ਆ ਸਕਦਾ ਬੰਦਾ, ਕੋਈ ਲੋਕੇਸ਼ਨ ਵਾਲਾ ਕੰਮ ਹੀ ਆ,
ਹੂੰ ਲੋਕੇਸ਼ਨ ਵਾਲਾ ਕੰਮ ਹੈ, ਸਿੱਧੀ ਸੜਕ ਤੋਂ ਆਉਂਦੀ ਇੱਥੇ ਹੈ ਨਾ।
ਆਉਂਦੀ ਇੱਥੇ ਆ।
ਤੇ ਰਾਜ ਫਿਰ ਝੋਟੀ ਲਿਆਂਦੀ ਆ ਫਿਰ ਤੋਕੜ ਗੱਬਣ ਕਾਦੀ, ਸੱਜਰ ਵੀ ਨਾਲ ਇਹਨੂੰ ਕਹਿ ਸਕਦੇ ਆ ਆਪਾਂ। ਤੇ ਤੋਕੜ ਗੱਬਣ ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ ਇਹ?
ਭੁੱਖ ਲੈਂਦੀ ਆ ਬੂਟਾ, ਇਹ ਚੈੱਕ ਬਾਅਦ ਚਾਰ ਮਹੀਨਿਆਂ ਦੀ ਆ ਵੀਰੇ,
ਚਾਰਾਂ ਮਹੀਨਿਆਂ ਦੀ ਜਮਾ ਕਰਾਈ ਵੀ ਆ ਬਾਈ ਆਪਣੀ, ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ।
ਜਮਾ ਚੈੱਕ ਕਰਾਈ ਵੀ ਆ, ਅਗਲਾ ਚੈੱਕ ਕਰਾ ਕੇ ਲੈ ਜੇ, ਕਰਾ ਕੇ ਲੈ ਜੇ।
ਤਕਰੀਬਨ ਅਣਦਾਈ ਆ, ਚਾਰਾਂ ਮਹੀਨੇ ਤੇ ਗੱਬਣ ਹੋ ਗਈ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਸੂਈ ਨੂੰ ਇਹਨੂੰ ਹੋ ਗਏ ਸਾਢੇ ਪੰਜ ਮਹੀਨੇ ਬੂਟੇ, ਡੇਢ ਕੁ ਮਹੀਨਾ।
ਸਾਢੇ ਡੇਢ ਕੁ ਮਹੀਨੇ ਮਗਰੋਂ ਇਹ ਆਈ ਇਹਦੀ ਹੋ ਗਈ ਤੇ ਬੱਚਾ ਸਪੈਰ ਹੋ ਗਿਆ ਫਿਰ।
ਹਾਂ ਹਾਂ, ਸਪੈਰ ਹੋ ਗਿਆ ਜੀ ਬੱਚਾ ਵੀ।
ਤੇ ਵੀਰੇ ਕਿੰਨਾ ਕਿਵੇਂ ਮਿਲਦੀ ਕਿਵੇਂ ਹੁਣ ਇਹ?
ਮਿਲਦੀ ਚਾਰ ਸੈੱਟ ਕਰੰਟਾਂ ਨੂੰ ਸੈੱਟ ਨਾ ਸੈੱਟ, ਚੋਣ ਚਾਣ ਇੱਕ ਨੰਬਰ, ਬਾਹਲੀ ਠੰਡੀ ਸੀਲ ਆ, ਗਾਂ ਉਹ ਵੀ ਸੀਲ ਆ ਯਾਰ।
ਦੁੱਧ ਕਿੰਨਾ ਰੈਡੀ ਹੈ ਜੀ? ਦੁੱਧ ਕਿੰਨਾ ਰੈਡੀ ਹੈ ਜੀ?
ਦੁੱਧ ਦੇ ਥੱਲੇ ਅੱਠ ਮੰਨ ਕੇ ਲੈ ਲਿਆ ਹੈ ਤਾਂ ਵੱਧ ਅੱਠ ਕਿਲੋ ਮੰਨ ਕੇ ਦੇਵਾਂਗੇ ਆਪਾਂ।
ਉਹਦੇ ਤੇ ਲੇਵਾ ਦੇਖ ਕੇ ਤਾਂ ਅਗਲਾ ਐਂ ਕਹੂਗਾ ਵੀ ਦਸ ਗਿਆਰਾਂ ਕਿਲੋ ਦੁੱਧ ਦੇ ਰਹੀ ਆ।
ਹਾਂ ਨਹੀਂ ਆਪਾਂ ਐਵੇਂ ਫਾਇਦਾ ਕੀ ਆ ਫੋਨ ਤੇ, ਜਿੰਨਾ ਦੁੱਧ ਆਉਂਦਾ
ਖੋਲੋ ਜੀ ਤੋਰਾ ਕਰਾਈਏ ਚੈੱਕ। ਤੇ ਕੁਆਲਿਟੀ ਵਾਲੀ ਹੈ ਬਾਈ, ਸੂਏ ਤੀਜੇ ਵਾਸਤੇ ਕੱਪਣਾ।
ਤੀਜੇ ਵਾਸਤੇ।
ਖੋਲੋ ਜੀ ਤੋਰਾ ਕਰਾਈਏ ਚੈੱਕ।
ਪਿਛਲੇ ਸੂਏ ਬੰਦੇ ਹਰਿਆਣੇ ਚੋਂ ਲੈ ਕੇ ਆਏ ਸੀ ਦੋ ਲੱਖ ਵੀਹ ਹਜ਼ਾਰ ਦੀ।
ਤੇ ਲਾਟ ਵਾਂਗੂ ਜਾਗ ਰਹੀ ਹੈ ਹਨਾ, ਚੰਗੀ ਹੈ ਜੀ, ਫੇਸ ਦੀ ਕੁਆਲਿਟੀ ਚੰਗੀ ਰਹੀ, ਨਾਲ ਤੀਜਾ ਸੂਆ ਤੇ ਕੱਦ ਕਾਠ ਤੇ ਸਾਈਜ਼ ਤੇ ਬਰੀਕੀਆਂ ਹਨਾ, ਇੱਕ ਨੰਬਰ ਆ ਜੀ।
ਹਾਂ ਹੌਲੀ ਤੋਰੀ
ਤੇ ਇੱਥੋਂ ਮਾੜੀ ਜਿਹੀ ਰੋਕਿਓ, ਮੈਂ ਇਹਦਾ ਲੇਵਾ ਦਿਖਾ ਦਿਆਂ ਇੱਥੋਂ।
ਰੋਕ।
ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆ। ਉੱਥੇ ਲੈ ਚਲੋ ਇੱਧਰ ਨੂੰ। ਤੇ ਰਾਜ ਫੋਰ ਬਾਈ ਫੋਰ ਹੀ ਆ ਹਨਾ ਥੱਲੇ, ਜੇ ਆਪਾਂ ਕਹਿ ਦਈਏ ਕੋਈ ਇਹ ਚ ਆਪਾਂ ਨੂੰ ਦੋ ਰਾਏ ਨਹੀਂ ਹੈਗੀ। ਇੱਥੋਂ ਕਰੋ ਚੈੱਕ ਇਹਨੂੰ ਹਨਾ,
ਪੰਜ ਸੱਤ ਪਿੰਡਾਂ ਚੋਂ ਨਿਕਲਦੀ ਹੈ ਬੂਟੇ ਏਡੀ ਮੈਂ।
ਇਹੋ ਜੀ ਕੱਟੀ ਹੈ ਨਾ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ, ਕੱਦ ਕਾਠ ਬਾਈ ਦਾ ਵੀ ਤੇਰੇ ਬੰਦੇ ਦਾ ਵੀ ਛੇ ਫੁੱਟ ਹੈਗਾ ਹਨਾ।
ਹਾਂ ਹਾਂ ਪੂਰੀ ਸਾਈਜ਼ ਵਾਈਜ਼ ਵਾਲੀ ਆ।
ਆਹ ਦੇਖੋ ਜੀ, ਇੱਥੋਂ ਕਰੋ ਚੈੱਕ, ਥਣ ਲੇਵਾ ਪੂਰਾ। ਲੈ ਚੱਲ ਅੰਦਰ ਬਾਈ। ਆਹ ਦੇਖੋ ਤੇ ਯਾਰ ਜਿਹੜੇ ਪੁੜੇ ਪੁੜੇ ਪਾੜੇ ਆ ਜਿਹੜੇ ਹਨਾ, ਬਹੁਤ ਚੱਕਵੇਂ ਪੁੜੇ ਆ ਗਏ।
ਦੁਬਾਰੇ ਘੁਮਾ ਦੇ ਉਧਰ ਧੁੱਪੇ ਜੇ ਦਿਖਾ ਦੇ ਬੂਟੇ। ਹਾਂ ਸਾਈਜ਼ ਵਾਲੀ ਆ, ਵੱਡੀ ਝੋਟੀ ਯਾਰ, ਦੋ ਲੱਖ ਵੀਹ ਹਜ਼ਾਰ ਕਿਸੇ ਚੀਜ਼ ਤੇ ਲਾਇਆ ਹੋਊ ਅਗਲੇ ਨੇ।
ਚਾਰ ਮਹੀਨੇ ਦੀ ਪੂਰਾ ਹੀ ਤੁਸੀਂ ਚੈੱਕ ਕਰਾ ਕੇ ਲਿਜਾ ਸਕਦੇ ਹੋ। ਬਾਈ ਕਹਿੰਦਾ ਦੁੱਧ ਨੌ ਕਿਲੋ, ਤੁਸੀਂ ਅੱਠ ਇੱਥੋਂ ਮਿਣ ਕੇ ਲਿਜਾ ਸਕਦੇ ਹੋ।
ਹਾਂ ਕੱਲੀ ਕੱਲੇ ਅੰਗ ਤੇ ਰਸਤੇ ਵਰਗੀ ਪੈ ਪਾ ਬੂਟੇ, ਨਾੜ ਨੂੜ ਵੀ ਬਾਹਲੀ ਚੰਗੀ ਆ।
ਕੁਆਲਿਟੀ ਕਰ ਚੈੱਕ ਹਨਾ। ਆਹ ਦੇਖ, ਲਿਆਓ ਜੀ ਅੰਦਰ ਲਿਆਓ। ਹੂੰ ਯਾਰ ਗੁੱਠਾਂ ਗੱਠਾਂ ਬਾਹਲੀਆਂ ਭਾਰੀਆਂ ਹਨਾ, ਚਾਰ।
ਸਤਾਰਾਂ ਅਠਾਰਾਂ ਕਿਲੋ ਐਵਰੇਜ ਤੇ ਚੱਲੀ ਆ ਝੋਟੀ ਸੱਜਰ,
ਓਕੇ, ਤੇ ਤਾਂ ਹੀ ਇੰਨਾ ਦੁੱਧ ਹੁਣ ਦੇ ਰਹੀ ਆ ਹਨਾ।
ਤਾਂ ਹੀ ਦੇ ਰਹੀ ਆ। ਬਾਕੀ ਜਾਤ ਦੱਸਦੀ ਆ ਬੂਟੇ, ਦੇਖ ਲੈ ਸੱਜਰਾਂ ਜਿੰਨਾ ਲੇਵਾ ਹੁਣ।
ਇੱਥੋਂ ਕਰੋ ਚੈੱਕ। ਹੂੰ ਆਹ ਦੇਖੋ, ਇੱਥੋਂ ਕਰੋ ਚੈੱਕ ਇਹਦਾ ਲੇਵਾ ਤੇ ਕੁਆਲਿਟੀ ਬਾਈ। ਚਵਾਈ ਫਿਰ ਕਿਵੇਂ ਆ?
ਮੈਂ ਕਹਿੰਦਾ ਮੱਸੀ ਮੋਟਰ ਵਰਗੀ ਆ, ਚੀਚੀ ਜਿੰਨੀ ਮੋਟੀ ਚਵਾਈ ਧਾਰ ਪੈਂਦੀ ਆ।
ਓਕੇ, ਅੱਛਾ, ਤੇ ਫਿਰ ਧਾਰਾਂ ਧੁਰਾਂ ਦੀ ਓਕੇ ਰਾਜ?
ਬਾਕੀ ਮੈਂ ਕਹਿੰਦਾ ਸਰੀ ਆ ਜਮਾ ਸੌ ਨੰਬਰ, ਮੋਟੀ ਚੀਚੀ ਵਰਗੀ ਚਵਾਈ ਆ।
ਤੇ ਅੱਜ ਜੇ ਤਾਜੀ
ਸੀਲ ਠੰਡੀ ਤਾਂ ਇੰਨੀ ਆ। ਲੈ ਲੈ ਲੈ, ਮੈਂ ਕਹਿੰਦਾ ਲੇਖੀ ਮੁੱਕਦੀ ਬੋਰਾ ਲੇਵੇ ਦਾ ਸੀ।
ਅੱਜ ਜੇ ਤਾਜੀ ਸੂਈ ਹੁੰਦੀ ਕਿੰਨੇ ਰੁਪਈਆਂ ਦੀ ਝੋਟੀ ਸੀ ਹਨਾ?
ਲੈ,
ਡਿਮਾਂਡ ਦੱਸ ਵੀਰੇ ਇਹਦੀ।
ਡਿਮਾਂਡ ਬੂਟੇ ਦੀ ਫੋਨ ਤੇ ਕਰਾਂਗੇ, ਚੰਗੀ ਝੋਟੀ ਆ, ਚੰਗੇ ਰੁਪਈਆਂ ਵਾਲੀ ਦੇ ਕੇ ਮੋੜਾਂਗੇ।
ਜਾਇਜ਼ ਹੋਊ ਜਮਾ?
ਸੌਂਕੀ ਆ, ਜਿਹੜਾ ਪਾਲਕਦਾਰ ਬੰਦਾ ਨਾ ਉਹ ਲੈ ਕੇ ਮੁੜੂ, ਇੰਚ ਵੀ ਨਹੀਂ ਪਰੇ ਹੁੰਦਾ ਇਹ ਤੋਂ।
ਹੂੰ ਹਾਂ, ਆ ਕੇ ਯਾਰ ਜਦੋਂ ਦੇਖੂਗਾ ਐ ਨਹੀਂ ਕਹੂਗਾ ਕਿ ਵੀ ਇਹ ਚੀਜ਼ ਮਾੜੀ ਦਿਖਾਤੀ ਹਨਾ।
ਵੱਡੀ ਆ, ਡੌਲ ਡੀਲ ਵਾਲੀ ਝੋਟੀ ਆ, ਖੁੱਲੇ ਹੱਡਾਂ ਦੀ ਆ,
ਚੰਗੀ ਆ, ਚਾਰ ਸਪਰੇ ਦੀ ਧਾਰ ਧੂਰ ਦੀ ਬਾਈ ਕਹਿੰਦਾ ਬੜੀ ਨਰਮ ਆ ਗਈ।
ਨਾੜ ਨੂੜ ਦੁੱਧ ਵਾਲੀ ਰੱਸੇ ਵਰਗੀ ਆ। ਦੁੱਧ ਉਦੋਂ ਸਤਾਰਾਂ ਅਠਾਰਾਂ ਸੋਲਾਂ ਸਤਾਰਾਂ ਤੇ ਚੱਲੀ ਆ ਆਮ ਹੀ।
ਰੱਸੇ ਆ ਗਈ। ਓਕੇ ਜੀ, ਤੇ ਮੁੱਲ ਇਹਦਾ ਜਾਇਜ਼ ਹੋਊ ਹੋਊ ਫੋਨ ਤੇ ਜੀ। ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੰਬਰ ਬਾਈ ਦਾ ਅਠਾਨਵੇਂ ਸੱਤ ਤਰੇਹਠ ਸੰਤਾਲੀ ਜ਼ੀਰੋ ਸੋਲਾਂ। ਇੱਕ ਤੁਹਾਨੂੰ ਅੱਜ ਟੌਪ ਦਾ ਨਗੀਨਾ ਕਵਰ ਕਰਕੇ ਦਿੱਤਾ ਤੇ ਬਾਕੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।